ਉਹਨਾਂ ਦੀ ਇਹਨਾਂ ਨੇ ਕੋਈ ਮੁੱਲ ਨਹੀਂ ਪਾਇਆ। ਜਦੋਂ ਹੁਣ ਮੁੱਲ ਪਾਉਣ ਦਾ ਟਾਈਮ ਆਇਆ ਤੇ ਇਹਨਾਂ ਨੇ ਟਿਕਟ ਦੇ ਕੇ ਤੇ ਸਾਨੂੰ ਨਾ ਕਰਤੀ ਸਾਨੂੰ। ਉਹਨਾਂ ਨੇ ਆਪਣਾ ਤਨ ਮਨ ਜੇਲ੍ਹਾਂ ਕੱਟੀਆਂ, ਨੌ ਉਹਨਾਂ ਦੇ ਲਾਹ ਤੇ ਸੀ। ਉਹਨਾਂ ਨੇ ਆਪਣੇ ਜਦੋਂ ਇੰਨੇ ਬਿਮਾਰ ਹੋ ਕੇ ਵੀ ਉਹ ਕਹਿ ਰਹੇ ਸੀ ਵੀ ਬੇਟਾ ਤੁਸੀਂ ਆਪਣਾ ਪੰਥ ਨਹੀਂ ਛੱਡਣਾ, ਆਪਣਾ ਅਕਾਲੀ ਦਲ ਨਹੀਂ ਛੱਡਣਾ।
Amritpal ਸਿੰਘ ਹੋਰਾਂ ਤੋਂ ਅਤੇ ਦੂਸਰਾ ਪੰਥਕ ਪਰਿਵਾਰ ਤੋਂ ਤੁਸੀਂ ਮੰਗ ਕੀਤੀ ਸੀ ਕਿ ਬਈ ਮੇਰੇ ਨਾਲ ਤਾਂ ਹੁਣ ਕੋਈ ਨਹੀਂ ਖੜਿਆ।
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਸੀ ਸਾਡਾ ਸਾਥ ਦੇਣ ਵੀ ਅਸੀਂ ਆਪਣਾ ਇਲੈਕਸ਼ਨ ਲੜ ਸਕੀਏ। ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਅਸੀਂ ਗਰੀਬ ਬੰਦੇ ਹਾਂ, ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ ਲੜਨ ਵਾਸਤੇ, ਪੈਸਾ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਕਹਿ ਦਿੱਤਾ ਹੈ ਕਿ ਅਸੀਂ ਬੀਬੀ Surjeet Kaur ਹੋਰਾਂ ਦੇ ਲਈ ਕਿਸੇ ਵੀ ਤਰੀਕੇ ਦਾ ਪ੍ਰਚਾਰ ਨਹੀਂ ਕਰਾਂਗੇ, ਪਰ ਦੂਸਰੇ ਪਾਸੇ ਪਾਸੇ ਪੰਥ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਬੀਬੀ Surjeet Kaur ਹੋਰਾਂ ਦੇ ਨਾਲ ਖੜ੍ਹੇ ਹਾਂ, ਵਿੱਤੀ ਸਹਾਇਤਾ ਹੋਵੇ ਚਾਹੇ ਪ੍ਰਚਾਰ ਦੀ ਸਹਾਇਤਾ ਹੋਵੇ, ਸਾਰਾ ਕੁਝ ਜਿਹੜਾ ਹੈ ਉਹ ਸਾਡੇ ਵੱਲੋਂ ਕੀਤਾ ਜਾਵੇਗਾ। ਬੀਬੀ Surjeet Kaur ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਬੀਬੀ ਜੀ, ਇਸ ਵਕਤ ਪੰਥ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ?
ਬਹੁਤ ਵਧੀਆ ਮਿਲ ਰਿਹਾ, ਬਹੁਤ ਸਾਥ ਦੇ ਰਹੇ ਨੇ। ਹਾਂਜੀ।
ਅੱਛਾ, ਇੱਕ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਕਹਿ ਦਿੱਤੀ ਕਿ ਬਈ ਅਸੀਂ ਬੀਬੀ Surjeet Kaur ਹੋਰਾਂ ਨੂੰ ਸਮਰਥਨ ਨਹੀਂ ਦੇਵਾਂਗੇ, ਅਸੀਂ ਤਾਂ ਬਈ ਹਾਥੀ ਨੂੰ ਸਮਰਥਨ ਦੇਵਾਂਗੇ, ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਵਾਂਗੇ। ਜਦੋਂ ਇਹ ਤੁਸੀਂ ਸੁਣਦੇ ਹੋ ਉਦੋਂ ਮਨ ਦੇ ਵਿੱਚ ਖਿਆਲ ਕੀ ਆਉਂਦਾ ਹੈ ਪਹਿਲਾਂ?
ਸਾਨੂੰ ਤਾਂ ਆਪਣਾ ਪੰਥ ਦਾ ਹੀ ਖਿਆਲ ਆਉਣਾ, ਅਸੀਂ ਕਿਸੇ ਬਾਰੇ ਸੋਚ ਨਹੀਂ ਸਕਦੇ, ਕਿਉਂਕਿ ਸਾਡੀ ਤੱਕੜੀ ਕਾਇਮ ਹੋਣੀ ਚਾਹੀਦੀ, ਸਾਡੀ ਪੰਥ ਦੀ ਇੱਜ਼ਤ ਹੋਣੀ ਚਾਹੀਦੀ। ਜੋ ਸਾਡੀ ਪੰਥ ਦੀ ਇੱਜ਼ਤ ਹੈ, ਤੱਕੜੀ ਨਾਲ ਹੀ ਸਾਡੀ ਇੱਜ਼ਤ, ਅਸੀਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ।
ਜਦੋਂ ਤੁਸੀਂ ਸੋਚਦੇ ਹੋ ਕਿ ਮੇਰੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੰਨਾ ਸਮਾਂ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦੇ ਲਈ ਪੰਥ ਦੇ ਲਈ ਇੰਨਾ ਕੰਮ ਕੀਤਾ, ਪਰ ਅੰਤ ਦੇ ਵਿੱਚ ਜਦੋਂ ਮੇਰੀ ਵਾਰੀ ਆਈ, ਜਦੋਂ ਮੈਨੂੰ ਕੋਈ ਲਾਹਾ ਮਿਲਣਾ ਸੀ ਜਾਂ ਫਿਰ ਮੇਰੇ ਲਈ ਕੁਝ ਹੋਣਾ ਸੀਗਾ, ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਇੰਜ ਇੰਜ ਕੀਤਾ ਤੁਹਾਡੇ ਨਾਲ ਕਿ ਅਸੀਂ ਕੋਈ ਵਿੱਤੀ ਸਹਾਇਤਾ ਨਹੀਂ, ਕੋਈ ਪ੍ਰਚਾਰ ਨਹੀਂ ਕਰਾਂਗੇ, ਉਦੋਂ ਮਨ ਦੇ ਵਿੱਚ ਕੀ ਪਹਿਲਾ ਖਿਆਲ ਕੀ ਆਉਂਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ?
ਸਾਨੂੰ ਤਾਂ ਬੜਾ ਹੀ ਦੁੱਖ ਮਹਿਸੂਸ ਹੋਇਆ ਆਪਣੇ ਆਪ ਵੀ ਚਾਲੀ ਸਾਲ ਜਥੇਦਾਰ ਜੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਦੀ ਇਹਨਾਂ ਨੇ ਕੋਈ ਮੁੱਲ ਨਹੀਂ ਪਾਇਆ। ਜਦੋਂ ਹੁਣ ਮੁੱਲ ਪਾਉਣ ਦਾ ਟਾਈਮ ਆਇਆ ਤੇ ਇਹਨਾਂ ਨੇ ਟਿਕਟ ਦੇ ਕੇ ਤੇ ਸਾਨੂੰ ਨਾ ਕਰਤੀ ਸਾਨੂੰ। ਪਰ ਸਾਨੂੰ ਤਕਲੀਫ ਬੜੀ ਰਹੀ, ਅਸੀਂ ਦੋ ਚਾਰ ਦਿਨ ਬੜੇ ਪਰੇਸ਼ਾਨ ਰਹੇ, ਬੱਚੇ ਵੀ, ਮੈਂ ਵੀ, ਬੇਟਾ ਵੀ, ਰਿਸ਼ਤੇਦਾਰ ਵੀ, ਤੁਹਾਡੇ ਨਾਲ ਇੱਦਾਂ ਕਿਉਂ ਕੀਤਾ ਵੀ ਤੁਸੀਂ ਇੰਨੀ ਸੇਵਾ ਕੀਤੀ। ਕੋਈ ਸਾਡੇ ਇਲਾਕੇ ਦਾ ਕੋਈ ਵੀ ਇੱਦਾਂ ਦਾ ਬੰਦਾ ਨਹੀਂ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਹੋਵੇ। ਉਹਨਾਂ ਨੇ ਆਪਣਾ ਤਨ ਮਨ ਜੇਲ੍ਹਾਂ ਕੱਟੀਆਂ, ਨੌ ਉਹਨਾਂ ਦੇ ਲਾਹ ਤੇ ਸੀ। ਉਹਨਾਂ ਨੇ ਆਪਣੇ ਜਦੋਂ ਇੰਨੇ ਬਿਮਾਰ ਹੋ ਕੇ ਵੀ ਉਹ ਕਹਿ ਰਹੇ ਸੀ ਵੀ ਬੇਟਾ ਤੁਸੀਂ ਆਪਣਾ ਪੰਥ ਨਹੀਂ ਛੱਡਣਾ, ਆਪਣਾ ਅਕਾਲੀ ਦਲ ਨਹੀਂ ਛੱਡਣਾ। ਤੇ ਅਸੀਂ ਉਹਨਾਂ ਨੂੰ ਬਹੁਤ ਕਿਹਾ ਵੀ ਤੁਹਾਡੇ ਕੋਲ ਪੁੱਛਣ ਤਾਂ ਕੋਈ ਆਇਆ ਨਹੀਂ ਅਕਾਲੀ ਦਲ, ਤੁਸੀਂ ਚਾਲੀ ਪੰਤਾਲੀ ਸਾਲ ਆਏ ਨੇ ਇਹਨਾਂ ਨੂੰ। ਤੇ ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ, ਆਪਾਂ ਨਹੀਂ ਘਬਰਾਉਣਾ, ਚਾਹੇ ਜੋ ਮਰਜ਼ੀ ਹੋਵੇ, ਤੁਸੀਂ ਘਬਰਾਉਣਾ ਨਹੀਂ ਹੈਗਾ। ਅਸੀਂ ਆਪਣੀ ਮਜ਼ਬੂਤੀ ਰੱਖੀ, ਆਪਣੀ ਮਜ਼ਬੂਤੀ ਤੇ ਹੁਣ ਵੀ ਚੱਲ ਰਹੇ ਹਾਂ।
ਹਾਂਜੀ।
ਤੁਸੀਂ ਇੰਨਾ ਸਾਥ ਦਿੱਤਾ ਅਕਾਲੀ ਦਲ ਦਾ, ਤੁਹਾਡੇ ਪਰਿਵਾਰ ਕਹਿੰਦੇ ਰਹੇ ਕਿ ਬਈ ਜਿਉਂਦੇ ਜੀ ਅਸੀਂ ਰਹੀਏ ਜਾਂ ਫਿਰ ਅਸੀਂ ਮਰ ਜਾਈਏ, ਪਰ ਪੰਥ ਨਹੀਂ ਛੱਡਣਾ, ਪਰ ਅਕਾਲੀ ਦਲ ਨਹੀਂ ਛੱਡਣਾ। ਪਰ ਜਦੋਂ ਅਕਾਲੀ ਦਲ ਇੰਜ ਕਰਦਾ ਹੈ, ਉਦੋਂ ਮਨ ਦੇ ਵਿੱਚ ਉਹ ਖਿਆਲ ਨਹੀਂ ਆਉਂਦਾ ਕਿ ਬਈ ਛੱਡ ਹੀ ਦਈਏ ਇਹਨਾਂ ਨੂੰ, ਹੁਣ ਹੁਣ ਕੋਈ ਲੈਣਾ ਦੇਣਾ ਨਹੀਂ ਇਹਨਾਂ ਦੇ ਨਾਲ?
ਮੈਂ ਇਸ ਬਾਰੇ ਤਾਂ ਕੁਛ ਨਹੀਂ ਕਹਿ ਸਕਦੀ, ਬਸ ਇਹਨਾਂ ਦੇ ਆਪਣੇ ਰੁਝੇਵੇਂ ਸੀ ਅਕਾਲੀ ਦਲ ਦੇ ਤੇ ਸਾਡੇ ਨਾਲ ਤਾਂ ਕੋਈ ਇਹਨਾਂ ਦੀ ਗੱਲਬਾਤ ਨਹੀਂ ਹੈਗੀ ਸੀ, ਜਿਸ ਕਰਕੇ ਸਾਨੂੰ ਇਹਨਾਂ ਨੇ ਧੱਕਾ ਮਾਰਿਆ। ਪਰ ਮੈਂ ਤਾਂ ਆਪਣੇ ਪੰਥ ਦੇ ਨਾਲ ਖੜ੍ਹੀ ਹਾਂ, ਹਾਲੇ ਵੀ ਇੱਦਾਂ ਹੀ ਰਵਾਂਗੇ ਅਸੀਂ।
ਸੁ- ਸੁਖ- Sukhbir Singh Badal ਹੋਰੀ ਜਲੰਧਰ ਆਏ ਸੀਗੇ, ਕੋਈ ਗੱਲਬਾਤ ਹੋਈ, ਕੋਈ ਫੋਨ ਕਾਲ ਆਇਆ ਤੁਹਾਨੂੰ?
ਨਹੀਂ, ਸਾਨੂੰ ਨਹੀਂ ਮਿਲ ਕੇ ਗਏ, ਨਾ ਫੋਨ ਆਇਆ ਸੀ।
ਮਤਲਬ ਉਹਨਾਂ ਨੇ ਕਿਸੇ ਤਰੀਕੇ ਦੀ ਗੱਲਬਾਤ ਕਰਨ ਨੂੰ ਵੀ ਤੁਹਾਨੂੰ ਵਾਜਬ ਨਹੀਂ ਸਮਝਿਆ?
ਨਹੀਂ, ਸਾਨੂੰ ਬੁਲਾਇਆ ਨਹੀਂ, ਜਿੱਥੇ ਵੀ ਆਏ ਨੇ ਸਾਨੂੰ ਕਿਹਾ ਨਹੀਂ ਹੈਗਾ।
ਅੱਛਾ, ਇੱਕ ਗੱਲ ਮੈਨੂੰ ਜ਼ਰੂਰ ਦੱਸਿਓ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪੰਥ ਦੇ ਸੇਵਾਦਾਰ ਹਾਂ, ਸਾਡੇ ਪਰਿਵਾਰ ਨੇ ਪੰਥ ਦੇ ਲਈ ਇੰਨਾ ਕੁਝ ਕੀਤਾ, ਪੰਥ ਹੁਣ ਤੁਹਾਡੇ ਲਈ ਕੀ ਕੁਝ ਕਰ ਰਿਹਾ ਹੈ?
ਪੰਥ ਸਾਡੇ ਨਾਲ ਹੈ, ਸਿੱਖ ਬੰਦੀਆਂ, ਜਥੇਬੰਦੀਆਂ, ਗੁਰਦੁਆਰੇ ਦੇ ਮੈਂਬਰ ਜਿੰਨੇ ਵੀ ਜਿੱਥੇ ਜਿੱਥੇ ਵੀ ਬੈਠੇ ਨੇ ਜਥੇਬੰਦੀਆਂ, ਉਹਨਾਂ ਨੂੰ ਮੈਂ ਬੇਨਤੀ ਕਰਾਂਗੀ ਵੀ ਸਾਨੂੰ ਸਾਥ ਦੇਣ, ਜੋ ਵੀ ਆਪਣੀ ਅਕਾਲੀ ਦਲ ਦੀ ਵੋਟ ਹੈ ਆਪਾਂ ਮਜ਼ਬੂਤ ਕਰਕੇ ਰੱਖੀਏ ਅਕਾਲੀ ਦਲ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ ਅਤੇ ਦੂਸਰਾ ਪੰਥਕ ਪਰਿਵਾਰ ਤੋਂ ਤੁਸੀਂ ਅ, ਮੰਗ ਕੀਤੀ ਸੀ ਕਿ ਬਈ ਮੇਰੇ ਨਾਲ ਤਾਂ ਹੁਣ ਕੋਈ ਨਹੀਂ ਖੜਿਆ, ਤੁਸੀਂ ਮੇਰਾ ਸਾਥ ਦੇ ਦਿਓ। ਕੋਈ ਫੋਨ ਕਾਲ, ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ, ਜਾਂ ਫਿਰ ਉਹਨਾਂ ਨੇ ਕਿਹਾ ਕਿ ਬਈ ਅਸੀਂ ਆਵਾਂਗੇ ਤੁਹਾਡੇ ਸਮਰਥਨ ਦੇ ਲਈ, ਤੁਹਾਡੇ ਪ੍ਰਚਾਰ ਦੇ ਲਈ?
ਨਹੀਂ, ਉਹਨਾਂ ਨਾਲ ਨਾ ਉਹਨਾਂ ਨੇ ਮੈਨੂੰ ਗੱਲ ਕੀਤੀ, ਨਾ ਮੈਂ ਕੀਤੀ, ਨਾ ਹੀ ਉਹਨਾਂ ਦਾ ਕੋਈ ਫੋਨ ਆਇਆ ਮੈਨੂੰ।
ਹਾਲੇ ਕੋਈ ਫੋਨ ਨਹੀਂ ਆਇਆ?
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਸੀ ਸਾਡਾ ਸਾਥ ਦੇਣ ਵੀ ਅਸੀਂ ਆਪਣਾ ਇਲੈਕਸ਼ਨ ਲੜ ਸਕੀਏ। ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਅਸੀਂ ਗਰੀਬ ਬੰਦੇ ਹਾਂ, ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ ਲੜਨ ਵਾਸਤੇ, ਪੈਸਾ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਹੁਣ ਵੀ ਮੈਂ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਵੀ ਸਾਡੀ ਮਦਦ ਕਰੋ, ਅਸੀਂ ਅੱਗੇ ਆਪਣੇ ਖਰਚੇ ਕਰ ਸਕੀਏ। ਮਦਦ ਨਾਲ ਹੀ ਖਰਚੇ ਹੁੰਦੇ ਨੇ, ਪੈਸੇ ਨਾਲ ਹੀ ਸਾਰੇ ਕੰਮ ਚੱਲਦੇ ਨੇ। ਤੇ ਇਹੀ ਬੇਨਤੀ ਮੇਰੀ ਵੀ ਜਿੰਨਾ ਇਹ ਸਾਡੇ ਨਾਲ ਮਦਦ ਕਰਨਗੇ, ਅਸੀਂ ਵਧੀਆ ਇਲੈਕਸ਼ਨ ਲੜ ਸਕਾਂਗੇ।
Sukhbir Singh Badal ਹੋਰਾਂ ਨੂੰ ਕੋਈ ਤੁਸੀਂ ਸਲਾਹ ਦੇਣਾ ਚਾਹੁੰਦੇ ਹੋ, ਕੋਈ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਵੀ ਤੁਸੀਂ ਸਾਡੇ ਨਾਲ ਬਹੁਤ ਧੋਖਾ ਕੀਤਾ। ਜਿਹੜੇ ਵੱਡੇ ਬਾਦਲ ਸਾਹਿਬ ਸੀ, ਉਹ ਤਾਂ ਸਾਨੂੰ ਮਿੱਠੂ ਬਸਤੀ ਨੂੰ, ਸਾਡੇ ਇਲਾਕੇ ਨੂੰ ਸੱਜੀ ਬਾਂਹ ਸਮਝਦੇ ਸੀ। ਜਦੋਂ ਵੀ ਜਥੇਦਾਰ ਰੈਲੀਆਂ ਕੱਢਦੇ ਸੀ, ਪਾਰਟੀਆਂ 'ਚ ਆਪਣੀਆਂ ਬੱਸਾਂ ਰੈਲੀਆਂ 'ਤੇ ਲੈ ਕੇ ਜਾਂਦੇ ਸੀ, ਉਹ ਤਾਂ ਇਹੀ ਕਹਿੰਦੇ ਸੀ ਵੀ ਮੇਰੀ ਜਥੇਦਾਰ ਜੀ ਸੱਜੀ ਬਾਂਹ ਹੈ। ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗੀ ਵੀ ਇਹਨਾਂ ਨੇ ਸੱਜੀ ਬਾਂਹ ਉਹਨਾਂ ਨੂੰ ਅੱਜ ਨਹੀਂ ਸਮਝਿਆ।
ਅੱਛਾ, ਤੁਸੀਂ ਦੱਸ ਰਹੇ ਸੀਗੇ ਕਿ ਬਈ ਸਾਡਾ ਪਰਿਵਾਰ ਇੰਨਾ ਪੰਥਕ ਹੈ ਕਿ ਪੰਥ ਦੇ ਲਈ ਲੜਾਈਆਂ ਲੜੀਆਂ, ਜਿਸ ਦੇ ਵਿੱਚ ਉਹਨਾਂ ਦੇ ਨਹੁੰ ਤੱਕ ਜਿਹੜੇ ਨੇ ਉਹ ਕੱਟ ਦਿੱਤੇ ਗਏ, ਕਾਫੀ ਪ੍ਰਤਾੜਨਾ ਕੀਤੀ ਗਈ। ਜਦੋਂ ਐਡਾ ਵੱਡਾ ਪਰਿਵਾਰ ਹੋਵੇ, ਇੰਨਾ ਦੁੱਖ ਝੱਲਿਆ ਪਰਿਵਾਰ ਹੋਵੇ, ਉਹਦੇ ਨਾਲ ਅਜਿਹਾ ਹੁੰਦਾ ਹੈ ਤੇ ਉਦੋਂ ਮਨ ਦੇ ਵਿੱਚ ਖਿਆਲ ਕੀ ਰਹਿੰਦਾ ਹੈ? ਤੁਹਾਡੇ ਨਾਲ ਤਾਂ ਚਲੋ ਹੋ ਰਿਹਾ, ਦੂਸਰੇ ਨਾਲ ਵੀ ਜਦੋਂ ਹੋਇਆ ਤੇ ਉਦੋਂ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਵੇਗਾ?
ਹਾਲੇ ਤਾਂ ਅਸੀਂ ਆਪਣਾ ਹੀ ਸੋਚ ਰਹੇ ਹਾਂ ਵੀ ਸਾਡੇ ਨਾਲ ਕੀ ਹੋਣਾ ਕੀ ਨਹੀਂ, ਪਰ ਜਿਹੜੇ ਇਲੈਕਸ਼ਨ ਨੇ ਆਪਾਂ ਇਹਨਾਂ ਤੋਂ ਬਾਅਦ ਹੀ ਗੱਲ ਕਰਾਂਗੇ, ਕੋਈ ਵੀ ਗੱਲ ਨਹੀਂ। ਪਹਿਲਾਂ ਆਪਾਂ ਇਲੈਕਸ਼ਨ ਡਿਊਟੀ ਜਿਹੜੀ ਲੱਗੀ।
ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ ਇਸ ਵਕਤ ਤੁਹਾਡਾ?
ਬਹੁਤ ਵਧੀਆ ਚੱਲ ਰਿਹਾ ਸਾਡਾ ਚੋਣ ਪ੍ਰਚਾਰ।
ਚੜ੍ਹਦੀ ਕਲਾ ਦੇ ਵਿੱਚ?
ਹਾਂਜੀ, ਚੜ੍ਹਦੀ ਕਲਾ।
ਸ਼ੁਕਰੀਆ ਜੀ। ਬਿਲਕੁਲ, ਤਾਂ ਬੀਬੀ Surjeet Kaur ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦੀ Sukhbir Singh Badal ਨੂੰ ਬੇਨਤੀ ਹੈ ਕਿ Sukhbir Singh Badal ਹੋਰੀ ਇਹਨਾਂ ਦੀ ਗੱਲ ਸੁਣਨ। ਇਹਨਾਂ ਦੀ ਕੋਈ ਗਲਤੀ ਨਹੀਂ ਹੈ, ਇਹ ਪੰਥਕ ਪਰਿਵਾਰ ਹੈ, ਪੰਥ ਦੇ ਲਈ ਕੰਮ ਕਰ ਰਿਹਾ ਹੈ। ਰੁਝੇਵੇਂ ਕੁਝ ਹੋਰ ਨੇ, ਪਰ ਇਹਨਾਂ ਨੂੰ ਕਿਉਂ ਇਸ ਤਰੀਕੇ ਦੇ ਨਾਲ ਇਸ ਵਕਤ ਜਿਹੜੀ ਹੈ ਉਹ ਚੀਜ਼ਾਂ ਨੂੰ ਝੱਲਣਾ ਪੈ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Hamdard T V Canada, Jalandhar. Shiromani Akali Dal ਨੇ ਜਦੋਂ ਇੰਜ ਇੰਜ ਕੀਤਾ ਤੁਹਾਡੇ ਨਾਲ ਕਿ ਅਸੀਂ ਕੋਈ ਵਿੱਤੀ ਸਹਾਇਤਾ ਨਹੀਂ, ਕੋਈ ਪ੍ਰਚਾਰ ਨਹੀਂ ਕਰਾਂਗੇ, ਉਦੋਂ ਮਨ ਦੇ ਵਿੱਚ ਕੀ ਪਹਿਲਾ ਖਿਆਲ ਕੀ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ?
ਮੈਨੂੰ ਤਾਂ ਬੜਾ ਹੀ ਦੁੱਖ ਮਹਿਸੂਸ ਹੋਇਆ ਆਪਣੇ ਆਪ ਵੀ ਚਾਲੀ ਸਾਲ ਜਥੇਦਾਰ ਜੀ ਦੀ ਸੇਵਾ ਕੀਤੀ ਤੇ ਉਹਨਾਂ ਦੀ ਇਹਨਾਂ ਨੇ ਕੋਈ ਮੁੱਲ ਨਹੀਂ ਪਾਇਆ। ਜਦੋਂ ਹੁਣ ਮੁੱਲ ਪਾਉਣ ਦਾ ਟਾਈਮ ਆਇਆ ਤੇ ਇਹਨਾਂ ਨੇ ਟਿਕਟ ਦੇ ਕੇ ਤੇ ਸਾਨੂੰ ਨਾ ਕਰਤੀ ਸਾਨੂੰ। ਉਹਨਾਂ ਨੇ ਆਪਣਾ ਤਨ ਮਨ ਜੇਲ੍ਹਾਂ ਕੱਟੀਆਂ, ਨੌ ਉਹਨਾਂ ਦੇ ਲਾਹ ਤੇ ਸੀ। ਉਹਨਾਂ ਨੇ ਆਪਣੇ ਜਦੋਂ ਇੰਨੇ ਬਿਮਾਰ ਹੋ ਕੇ ਵੀ ਉਹ ਕਹਿ ਰਹੇ ਸੀ ਵੀ।